ਮਰਹੂਮ ਪ੍ਰਧਾਨ ਮੰਤਰੀ manmohan singh ਜੀ ਦੀ ਯਾਦਗਾਰ ਦਾ ਮੁੱਦਾ ਇਸ ਵੇਲੇ ਪੂਰੇ ਦੇਸ਼ ਦੇ ਵਿੱਚ ਚਰਮ ਸੀਮਾ ਦੇ ਉੱਪਰ ਚੱਲ ਰਿਹਾ ਹੈ ਕਿ ਉਹਨਾਂ ਨੂੰ ਸਮਰਪਿਤ ਯਾਦਗਾਰ ਦਾ ਜਿਹੜਾ ਹੈ ਇੰਤਜ਼ਾਮ ਕੀਤਾ ਜਾਵੇ ਅਤੇ ਉਸ ਦੀ ਥਾਂ ਜਿਹੜੀ ਹੈ ਉਹ ਕਿਹੜੀ ਹੋਵੇਗੀ, ਇਸ ਦੇ ਉੱਪਰ ਵੀ ਨਾਲ ਦੀ ਨਾਲ ਕਈ ਲੋਕਾਂ ਦੇ ਵੱਲੋਂ ਰਾਜਨੀਤੀ ਵੀ ਕੀਤੀ ਜਾ ਰਹੀ ਹੈ। ਪਰ ਹੁਣ ਇਸ ਪੂਰੇ ਮਾਮਲੇ ਦੇ ਉੱਪਰ ਸਾਬਕਾ ਚੇਅਰਪਰਸਨ NCM ਯਾਨੀ ਕਿ ਘੱਟ ਗਿਣਤੀ ਕਮਿਸ਼ਨ ਤਰਲੋਚਨ ਸਿੰਘ ਨੇ ਸਾਰੀ ਗੱਲ ਹੀ ਜੋ ਹੈ ਮੁਕਾ ਕੇ ਰੱਖ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਿੱਖ ਧਰਮ ਸਮਾਧੀਆਂ ਦੀ ਇਜਾਜ਼ਤ ਨਹੀਂ ਦਿੰਦਾ ਅਤੇ ਇਸ ਵਿਚਕਾਰ ਜਦੋਂ ਉਹਨਾਂ ਦੇ ਵੱਲੋਂ ਇਹ ਅਲਫਾਜ਼ ਕਹੇ ਗਏ ਨੇ ਤਾਂ ਇਸ ਦੇ ਕੀ ਮਾਇਨੇ ਕੱਢ ਕੇ ਵੇਖੇ ਜਾ ਰਹੇ ਨੇ ਸਾਰਿਆਂ ਦੇ ਵੱਲੋਂ, ਆਓ ਤੁਹਾਨੂੰ ਦੱਸਦੇ ਹਾਂ। ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਣ ਵਾਲੇ ਮਰਹੂਮ ਪ੍ਰਧਾਨ ਮੰਤਰੀ manmohan singh ਜੀ ਦੀ ਯਾਦਗਾਰ ਦਾ ਮੁੱਦਾ ਇਸ ਵਕਤ ਰਾਸ਼ਟਰੀ ਰਾਜਧਾਨੀ ਦੇ ਸਿਆਸੀ ਦ੍ਰਿਸ਼ ਦੇ ਉੱਪਰ ਕਾਫੀ ਜ਼ਿਆਦਾ ਹਾਵੀ ਹੈ ਅਤੇ ਇਸ ਦੇ ਉੱਪਰ ਹੁਣ ਬਜ਼ੁਰਗ ਸਿੱਖ ਆਗੂ ਅਤੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਪਰਸਨ ਤਰਲੋਚਨ ਸਿੰਘ ਨੇ ਸੋਮਵਾਰ ਨੂੰ ਕਿਹਾ ਹੈ ਕਿ ਸਿੱਖ ਧਰਮ ਸਮਾਧਾਂ ਦੀ ਇਜਾਜ਼ਤ ਨਹੀਂ ਦਿੰਦਾ ਜਾਂ ਵਿਸ਼ਵਾਸ ਦੇ ਅਭਿਆਸੀਆਂ ਦੇ ਵਾਸਤੇ ਯਾਦਗਾਰਾਂ ਵਗੈਰਾ ਦੀ ਕਿਸੇ ਵੀ ਪ੍ਰਕਾਰ ਦੇ ਨਾਲ ਹਿਮਾਇਤ ਤੱਕ ਨਹੀਂ ਕਰਦਾ। ਨਾਲ ਦੀ ਨਾਲ ਦੱਸ ਦਈਏ, ਡਾਕਟਰ ਸਿੰਘ ਦੀ ਪਤਨੀ ਗੁਰਸ਼ਰਨ ਕੌਰ ਨੂੰ ਲਿਖੇ ਇੱਕ ਲੈਟਰ ਦੇ ਵਿੱਚ ਇਹ ਗੱਲ ਕਹੀ ਹੈ। ਉਹਨਾਂ ਲਿਖਿਆ ਹੈ ਕਿ ਤੁਸੀਂ ਜਾਣਦੇ ਹੋ ਕਿ ਸਿੱਖ ਧਰਮ ਦੇ ਵਿੱਚ ਸਮਾਧੀ ਦੀ ਆਗਿਆ ਹੀ ਨਹੀਂ ਹੈ। ਸਿੱਖ ਧਾਰਮਿਕ ਆਗੂਆਂ ਨੇ ਮਰਹੂਮ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦੇ ਵਾਸਤੇ ਵੀ ਇੱਕ ਇਸ ਤਰ੍ਹਾਂ ਦੀ ਹੀ ਮੰਗ ਕੀਤੀ ਸੀ, ਪਰ ਬਾਅਦ ਦੇ ਵਿੱਚ ਇਸ ਨੂੰ ਜੋ ਹੈ ਸਵੀਕਾਰ ਨਹੀਂ ਸੀ ਕੀਤਾ ਗਿਆ। ਇਸ ਤੋਂ ਇਲਾਵਾ ਦੀ ਟ੍ਰਿਬਿਊਨ ਦੁਆਰਾ ਐਕਸੈਸ ਕੀਤੇ ਗਏ ਇਸ ਲੈਟਰ ਦੇ ਵਿੱਚ ਤਰਲੋਚਨ ਸਿੰਘ ਨੇ ਸੁਝਾਅ ਦਿੱਤਾ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਦਾ ਭਾਈਚਾਰਾ ਅਤੇ ਪਰਿਵਾਰ ਉਹਨਾਂ ਦੇ ਨਾਮ ਦੇ ਉੱਪਰ ਅਕਾਦਮਿਕ ਉੱਤਮਤਾ ਦੀ ਸੰਸਥਾ ਦਾ ਪ੍ਰਸਤਾਵ ਕਰੇ, ਯਾਨੀ ਕਿ ਉਹਨਾਂ ਦੇ ਨਾਮ ਦੇ ਉੱਪਰ ਕਿਸੇ ਵੱਡੇ ਸੰਸਥਾਨ ਨੂੰ ਜੋ ਹੈ ਬਣਾਇਆ ਜਾਵੇ ਅਤੇ ਕਾਫੀ ਬੱਚੇ ਜੋ ਨੇ ਫਾਇਦਾ ਵੀ ਉਠਾ ਸਕਣ ਅਤੇ ਉਹਨਾਂ ਦਾ ਨਾਮ ਵੀ ਹਮੇਸ਼ਾ ਹਮੇਸ਼ਾ ਦੇ ਵਾਸਤੇ ਬੁਲੰਦ ਰਹਿ ਸਕਦਾ ਹੈ।
क्यों ना एक भारत सरकार ऐसा एक एजुकेशन इंस्टीट्यूशन बनाए दिल्ली में जो इंस्टीट्यूशन ऑफ लर्निंग हो, उसका नाम हो Dr Manmohan Singh Institute of Learning और इंस्टीट्यूट इकोनॉमिक इंस्टीट्यूट या एडमिनिस्ट्रेटर, ताकि ऐसी बड़ी संस्था क्रिएट हो जहाँ के वर्ल्ड के स्टूडेंट पढ़ने आए और वो पढ़ें कि डॉक्टर manmohan singh ने कैसे इंडिया को उस वक्त गरीबी को दूर किया। तो मेरी सजेशन कोई पॉलिटिकल सजेशन नहीं है, ना ही मैं इंटरेस्टेड हूँ किसी पॉलिटिकल डिबेट में। ये इंडिया के लिए भी अच्छा होगा, डॉक्टर साहब के लिए भी, सिखों के लिए और सारी दुनिया में, जिसमें वर्ल्ड टीचर्स आए और वो डॉक्टर manmohan singh पर लोग PhD करें, लोग पढ़ने आए, थीसिस लिखें और उसी इंस्टीट्यूट में जो बिल्डिंग हो, सारा उनकी लिटरेचर, सारी उनकी लाइफ, वो एक फ्लोर वो बने। तो मैंने तो ये लिखकर उनकी वाइफ गुरशरण कौर जी को कल भेजा है।
ਤਰਲੋਚਨ ਸਿੰਘ ਨੇ ਇਹ ਵੀ ਕਿਹਾ ਹੈ ਕਿ ਕਾਂਗਰਸ ਦੀ ਮੰਗ ਕਿ ਡਾਕਟਰ manmohan singh ਜੀ ਦੀ ਯਾਦਗਾਰ ਬਣਾਈ ਜਾਵੇ ਨੇ ਸਾਰਿਆਂ ਨੂੰ ਕਾਫੀ ਜ਼ਿਆਦਾ ਭੰਬਲ ਭੂਸੇ ਦੇ ਵਿੱਚ ਪਾਇਆ ਹੋਇਆ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਿੱਖ ਧਰਮ ਦੇ ਵਿੱਚ ਯਾਦਗਾਰਾਂ ਦੀ ਇਜਾਜ਼ਤ ਨਹੀਂ ਹੈ।
ਮੈਨੂੰ ਦੱਸੋ ਕਿ ਕੋਈ ਮਹਾਨ ਸਿੱਖ ਆਗੂ ਜਿਸ ਦੇ ਨਾਮ ਦੇ ਉੱਪਰ ਕਦੇ ਯਾਦਗਾਰ ਬਣਾਈ ਗਈ ਸੀ? ਮਾਸਟਰ ਤਾਰਾ ਸਿੰਘ, ਬਲਦੇਵ ਸਿੰਘ, ਕੌਮ ਦੇ ਮਹਾਨ ਮੁੱਖ ਮੰਤਰੀਆਂ ਦੇ ਵਿੱਚੋਂ ਕਿਸੇ ਦੀ ਵੀ ਯਾਦਗਾਰ ਅੱਜ ਤੱਕ ਨਹੀਂ ਬਣਾਈ ਗਈ। ਇਸ ਕਰਕੇ ਇਹਨਾਂ ਚੱਕਰਾਂ ਦੇ ਵਿੱਚ ਪਾਉਣ ਦੀ ਬਜਾਏ ਜੋ ਹੈ ਕਿਸੇ ਬਿਹਤਰ ਵਿਕਲਪ ਦੇ ਉੱਪਰ ਧਿਆਨ ਦੇਣ ਦੀ ਅੱਜ ਜ਼ਰੂਰਤ ਹੈ।
मेरे जितने यादाश्त है, किसी सिख की कोई समाध नहीं। सिर्फ ज्ञानी जैल सिंह का यहाँ थड़ा बना हुआ है, वो भी जो है उसको समाधि अब जो कहो वो भी आम तौर पे सिखों में एक्सेप्टेड नहीं है और वहाँ सिखों की तरफ से कोई कीर्तन या करने के लिए मनाही है। फैमिली करती है, वो सर्व धर्म सम्मेलन के तौर पे करते हैं उसको। लेकिन सबसे बड़े हमारे मास्टर तारा सिंह, बाबा खड़क सिंह, संत फतेह सिंह, sir Swaran Singh foreign minister, Baldev Singh first defence minister, Maharaja Patiala himself, कोई बता दो। अभी बादल साहब गए, अभी सर स्वर्ण सिंह, अपना सुरजीत सिंह बरनाला गए, जस्टिस गुरनाम सिंह पहला चीफ मिनिस्टर गया, किसी की बता दो कहीं है? कहीं नहीं।
ਪੰਜਾਬ ਤੋਂ ਰਾਜ ਸਭਾ ਮੈਂਬਰ ਡਾਕਟਰ vikramjit singh sahney ਨੇ ਸਰਕਾਰ ਨੂੰ Dr Manmohan Singh School of Economics ਦੀ ਸਥਾਪਨਾ ਅਤੇ ਇੰਟਰਨੈਸ਼ਨਲ ਕਨਵੈਨਸ਼ਨ ਸੈਂਟਰ ਦੇ ਨੇੜੇ ਦਵਾਰਕਾ ਦੇ ਵਿੱਚ ਨਵੇਂ ਡਿਪਲੋਮੈਟਿਕ ਖੇਤਰ ਦੇ ਵਿੱਚ ਇਸ ਦੇ ਵਾਸਤੇ ਢੁਕਵੀਂ ਜ਼ਮੀਨ ਅਲਾਟ ਕਰਨ ਦੀ ਅਪੀਲ ਕੀਤੀ ਹੈ। ਡਾਕਟਰ manmohan singh ਇੱਕ ਉੱਘੇ ਵਿਦਵਾਨ ਸੀ ਜਿਨ੍ਹਾਂ ਨੇ ਕੈਂਬਰਿਜ ਅਤੇ ਆਕਸਫੋਰਡ ਤੋਂ PhD ਦੀ ਡਿਗਰੀ ਹਾਸਲ ਕੀਤੀ ਸੀ। 1991 ਦੇ ਵਿੱਚ ਭਾਰਤ ਦੇ ਵਿੱਤ ਮੰਤਰੀ ਦੇ ਰੂਪ ਦੇ ਵਿੱਚ ਉਹਨਾਂ ਨੇ ਜੋ ਹੈ ਭਾਰਤ ਨੂੰ ਉਦਾਰੀਕਰਨ ਦੇ ਰਾਹ ਦੇ ਉੱਪਰ ਤੋਰਿਆ, ਜਦੋਂ ਭਾਰਤੀ ਅਰਥਚਾਰੇ ਨੂੰ ਗੰਭੀਰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਡਾਕਟਰ ਸਿੰਘ ਨੇ ਪ੍ਰਗਤੀਸ਼ੀਲ ਆਰਥਿਕ ਨੀਤੀਆਂ ਪੇਸ਼ ਕੀਤੀਆਂ ਜਿਨ੍ਹਾਂ ਨੇ ਦੇਸ਼ ਦੀ ਆਰਥਿਕ ਹਾਲਤ ਨੂੰ ਅਹਿਮ ਤਬਦੀਲੀ ਦੇ ਰਾਹ ਦੇ ਉੱਪਰ ਵੀ ਪਾਇਆ। ਸਾਹਨੀ ਨੇ ਪ੍ਰਸਤਾਵ ਰੱਖਿਆ ਹੈ ਕਿ ਅਜਿਹੀ ਸੰਸਥਾ ਦੀ ਸਥਾਪਨਾ ਡਾਕਟਰ manmohan singh ਦੀ ਵਿਰਾਸਤ ਨੂੰ ਅਕੀਦਾ ਪੇਸ਼ ਕਰਨ ਦੇ ਤੁੱਲ ਹੋਵੇਗੀ। ਇਹ ਹਜ਼ਾਰਾਂ ਨੌਜਵਾਨ ਦਿਮਾਗਾਂ ਨੂੰ Dr Manmohan Singh School of Economics ਦੇ ਵਿੱਚ ਮਾਸਟਰਜ਼ ਅਤੇ ਡਾਕਟਰੇਟ ਦੀ ਡਿਗਰੀ ਹਾਸਲ ਕਰਨ ਉਪਰੰਤ ਪੂੰਜੀਵਾਦ ਅਤੇ ਸਮਾਜਵਾਦ ਦੇ ਵਿਚਕਾਰ ਸੰਤੁਲਨ ਦਾ ਅਧਿਐਨ ਕਰਨ ਅਤੇ ਸਮਝਣ ਦਾ ਮੌਕਾ ਵੀ ਪ੍ਰਦਾਨ ਕਰੇਗੀ। ਤਾਂ ਕਾਂਗਰਸ ਅਤੇ ਭਾਜਪਾ ਦੇ ਦਰਮਿਆਨ ਜੋ ਤਲਖੀਆਂ ਭਰਿਆ ਮਾਹੌਲ ਲਗਾਤਾਰ ਚੱਲ ਰਿਹਾ ਹੈ, ਬਿਆਨਬਾਜ਼ੀਆਂ ਦਾ ਆਲਮ ਚਰਮ ਸੀਮਾ ਦੇ ਉੱਪਰ ਹੈ, ਤਾਂ ਕੀ ਇਸ ਨੂੰ ਆਉਣ ਵਾਲੇ ਵਕਤ ਦੇ ਵਿੱਚ ਕਿਸੇ ਪ੍ਰਕਾਰ ਦੇ ਨਾਲ ਕੇਂਦਰ ਸਰਕਾਰ ਦੇ ਵੱਲੋਂ ਅਮਲੀ ਜਾਮਾ ਪਹਿਨਾਇਆ ਜਾਵੇਗਾ ਜਾਂ ਫਿਰ ਨਹੀਂ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ ਅਤੇ ਇਸ ਪ੍ਰਕਾਰ ਦੀਆਂ ਹੋਰ ਖਬਰਾਂ ਜਾਣਨ, ਸੁਣਨ ਅਤੇ ਵੇਖਣ ਦੇ ਵਾਸਤੇ ਜੁੜੇ ਰਹੋ ਸਾਡੇ ਨਾਲ Sikh News Express ਦੇ ਉੱਪਰ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।